ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨ ਸੌ ਬਾਨਵੇਂ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪੰਜਵਾਂ। ਇਨ ਸਿਉ ਪ੍ਰੀਤ ਕਰੀ ਘਨੇਰੀ। ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਬਚਨ ਕਰਦੇ ਹਨ ਕਿ ਮਨੁੱਖ ਕਿਹਦੇ ਨਾਲ ਸਭ ਤੋਂ ਵੱਧ ਪਿਆਰ ਕਰਦਾ ਹੈ, ਉਸ ਵਾਸਤੇ ਸ਼ਬਦ ਉਚਾਰਨ ਕਰਦੇ ਹਨ। ਇਨ ਸਿਉ ਪ੍ਰੀਤ ਕਰੀ ਘਨੇਰੀ, ਜੋ ਮਿਲੀਏ ਤੋਂ ਵਧੇ ਵਧੇਰੀ। ਕਹਿੰਦੇ ਜਦੋਂ ਫਿਰ ਮਿਲ ਜਾਂਦੀ ਹੈ ਫਿਰ ਹੋਰ ਵਧਦੀ ਜਾਂਦੀ ਹੈ, ਹੋਰ ਵੱਧਦੀ ਹੈ। ਆਖਰ ਜਾ ਕੇ ਦੱਸਣਾ ਹੈ, ਲੇਕਿਨ ਆਪਣੇ ਸਮਝ ਨਹੀਂ ਪੈਣਾ ਜੇ ਪਹਿਲਾਂ ਨਾ ਦੱਸਿਆ। ਗੁਰੂ ਮਾਇਆ ਦੀ ਗੱਲ ਕਰਦੇ ਹਨ। ਮਾਇਆ ਨਾਲ ਸਭ ਤੋਂ ਵੱਧ ਪ੍ਰੀਤ ਕਰਦਾ ਹੈ। ਜਦੋਂ ਮਿਲ ਜਾਂਦੀ ਹੈ ਫਿਰ ਹੋਰ ਵੱਧ ਜਾਂਦੀ ਹੈ, ਫਿਰ ਪ੍ਰੀਤ ਹੋਰ ਵੱਧਦੀ ਹੈ। ਜਦੋਂ ਨਹੀਂ ਮਿਲਦੀ ਫਿਰ ਪ੍ਰੀਤ ਨਹੀਂ ਪੈਂਦੀ। ਜਦੋਂ ਮਾਇਆ ਮਿਲ ਜਾਂਦੀ ਹੈ ਫਿਰ ਹੋਰ ਵੱਧਦੀ ਜਾਂਦੀ ਹੈ, ਹੋਰ ਮਿਲ ਜਾਂਦੀ ਹੈ, ਹੋਰ ਵੱਧਦੀ ਜਾਂਦੀ ਹੈ। ਇਹਦੇ ਨਾਲ ਸਬਰ ਨਹੀਂ ਆਉਂਦਾ। ਇਨ ਸਿਉ ਪ੍ਰੀਤ ਕਰੀ ਘਨੇਰੀ, ਜਿਉ ਮਿਲੀਏ ਤੋ ਵਧੇ ਵਧੇਰੀ। ਗਲ ਚਮੜੀ ਜੋ ਛੋਡੇ ਨਾਹੀ। ਕਹਿੰਦੇ ਜਿਕਣਾ ਗਲ ਦੇ ਚਮੜੀ ਪਈ ਹੈ ਨਾ, ਇਹਨੂੰ ਛੱਡਦਾ ਨਹੀਂ, ਇਸ ਮਾਇਆ ਨੂੰ ਛੱਡਦਾ ਨਹੀਂ। ਜਿਕਣਾ ਇਹ ਚਮੜੀ ਨਹੀਂ ਛੱਡੀ ਜਾਂਦੀ ਨਾ, ਸਰੀਰ ਨਾਲੋਂ ਅੱਡ ਨਹੀਂ ਹੁੰਦੀ, ਇਸ ਤਰ੍ਹਾਂ ਮਾਇਆ ਨਹੀਂ ਛੁੱਟਦੀ। ਗਲ ਚਮੜੀ ਜੋ ਛੋਡੇ ਨਾਹੀ, ਲਾਗ ਛੁੱਟੋ ਸਤਿਗੁਰ ਕੀ ਪਾਈ। ਕਹਿੰਦੇ ਕਦੋਂ ਛੁੱਟੂਗੀ ਪ੍ਰੀਤ ਇਹਦੇ ਨਾਲ ਤੋਂ? ਜਦੋਂ ਸਤਿਗੁਰੂ ਦੇ ਨਾਲ ਜੁੜਿਆ ਹੈ। ਸਤਿਗੁਰ ਇਸ ਦੇ ਬੰਧਨ ਨੂੰ ਕੱਟਦੇ ਹਨ। ਜਦੋਂ ਸਤਿਗੁਰ ਨਾਲ ਜੁੜਦਾ, ਲਾਗ ਛੁੱਟੋ ਸਤਿਗੁਰ ਕੀ ਪਾਈ। ਕਹਿੰਦੇ ਸਤਿਗੁਰ ਦੇ ਪੈਰਾਂ 'ਚ ਲੱਗ ਜਾ, ਫਿਰ ਇਹ ਛੁੱਟ ਜੇਗੀ ਪ੍ਰੀਤ। ਜੱਗ ਮੋਹਣੀ, ਕਹਿੰਦੇ ਜੱਗ ਨੂੰ ਮੋਹਣੇ ਵਾਲੀ ਹੈ।
ਹਮ ਤਿਆਗ ਗਵਾਈ। ਗੁਰੂ ਕਹਿੰਦੇ ਮੈਂ ਇਹਨੂੰ ਤਿਆਗ ਦਿੱਤਾ। ਤਿਆਗਿਆ ਕਦੋਂ ਹੈ, ਕਦੋਂ ਤਿਆਗੀ ਜਾਂਦੀ ਹੈ? ਜਦੋਂ ਸਤਿਗੁਰੂ ਮਿਲਦਾ। ਪਛਾਣ ਵੀ ਦੱਸ ਦਿੰਦੇ ਹਨ ਸਤਿਗੁਰ ਮਿਲਣ ਦੀ, ਫਿਰ ਇਸ ਮਾਇਆ ਨੂੰ ਤਿਆਗ ਦਿੰਦਾ ਹੈ। ਇਹਦੇ ਨਾਲ ਕੋਈ ਫਿਰ ਸੰਬੰਧ ਨਹੀਂ ਰਹਿੰਦਾ ਮਾਇਆ ਦੇ ਨਾਲ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ। ਕਿ ਮੈਨੂੰ ਨਿਰਗੁਣ ਨੂੰ ਫਿਰ ਰੱਬ ਮਿਲਿਆ। ਜਦੋਂ ਤੱਕ ਇਹਦੇ ਨਾਲ ਸੰਬੰਧ ਟੁੱਟਦਾ ਨਹੀਂ, ਉਨੀ ਦੇਰ ਤੱਕ ਰੱਬ ਨਹੀਂ ਮਿਲਦਾ। ਇਹ ਤਾਂ ਸਾਧੂਆਂ ਨੂੰ ਪਤਾ, ਸੰਤਾਂ ਨੂੰ ਪਤਾ। ਭਗਤ ਕਬੀਰ ਜਾਣਦੇ ਸੀ, ਤਾਂ ਹੀ ਘਰ ਤੋਂ ਬਾਹਰ ਸੁੱਟੀ ਆ ਖਿੱਚ ਕੇ। ਗੁਰੂ ਗੋਬਿੰਦ ਸਿੰਘ ਜਾਣਦੇ ਸੀ, ਤਾਂ ਹੀ ਸਿਰ ਸੇ ਚੜ੍ਹਾਤੀ। ਨਿਰਗੁਣ ਮਿਲਿਓ ਬਜੀ ਵਧਾਈ ਰਹੋ। ਐਸੀ ਸੁੰਦਰ ਮਨ ਕੋ ਮੋਹ ਹੈ। ਕਹਿੰਦੇ ਐਸੀ ਸੁੰਦਰ ਹੈ, ਮਨ ਨੂੰ ਮੋਹ ਲੈਂਦੀ ਹੈ, ਮਨ ਇਹਦੇ ਵਿੱਚ ਹੀ ਰਹਿੰਦਾ ਹੈ। ਲੇਕਿਨ ਦੁਨੀਆ ਲਪਟੀ ਪਈ ਹੈ। ਐਸੀ ਸੁੰਦਰ ਮਨ ਕੋ ਮੋਹੇ, ਬਾਟ ਕਾਟ ਗ੍ਰਹਿ। ਚਾਹੇ ਕਹਿੰਦਾ ਰਸਤੇ ਵਿੱਚ ਆ, ਕਿਸੇ ਘਾਟ ਵਿੱਚ ਹੈ, ਘਰ ਵਿੱਚ ਹੈ। ਬੰਨ ਬੰਨ ਜੋ ਹੈ, ਕਹਿੰਦੇ ਇਸ ਨੂੰ ਬੰਨ ਬੰਨ ਕੇ ਰੱਖਦਾ, ਇਸ ਮਾਇਆ ਨੂੰ ਬੰਨ ਬੰਨ ਕੇ ਰੱਖਦਾ। ਕਿਤੇ ਰਸਤੇ 'ਚ ਜਾਂਦਾ ਤਾਂ ਵੀ ਇਹਨੂੰ ਬੰਨ੍ਹਦਾ, ਘਰ ਵਿੱਚ ਵੀ ਬੰਨ ਬੰਨ ਕੇ ਰੱਖਦਾ, ਬੜੀ ਲੁਕੋ ਲੁਕੋ ਕੇ ਰੱਖਦਾ ਇਹਨੂੰ। ਬਾਟ ਘਾਟ ਗ੍ਰਹਿ ਬੰਨ ਬੰਨ ਜੋ ਹੈ, ਮਨ ਤਨ ਲਾਗੇ ਹੋਏ ਕੇ ਮਿੱਠੀ। ਕਿ ਮਨ ਤੇ ਤਨ ਨੂੰ ਬੜੀ ਮਿੱਠੀ ਲੱਗਦੀ ਹੈ। ਮਨ ਤਨ ਲਾਗੋ ਹੋਏ ਕੇ ਮਿੱਠੀ, ਗੁਰ ਪ੍ਰਸਾਦ ਮੈਂ ਖੋਟੀ ਡਿੱਠੀ। ਕਹਿੰਦੇ ਜਦੋਂ ਮੈਨੂੰ ਗੁਰੂ ਦਾ ਪ੍ਰਸਾਦ ਮਿਲਿਆ, ਫਿਰ ਮੈਨੂੰ ਇਹ ਖੋਟੀ ਦਿਖਣ ਲੱਗ ਗਈ। ਪਹਿਲਾਂ ਇਹ ਮਿੱਠੀ ਦਿਖਦੀ ਹੈ, ਹੁਣ ਪਛਾਣ ਦੱਸ ਦਿੱਤੀ ਕਿ ਜਦੋਂ ਗੁਰ ਪ੍ਰਸਾਦ ਮਿਲ ਜਾਂਦਾ ਫਿਰ ਇਹ ਖੋਟੀ ਦਿਖਣ ਲੱਗ ਜਾਂਦੀ ਹੈ, ਨਹੀਂ ਇਹ ਮਿੱਠੀ ਦਿਖਦੀ ਹੈ। ਜਦੋਂ ਸ਼ਬਦ ਦਾ ਪ੍ਰਸਾਦ ਮਿਲ ਜਾਂਦਾ ਫਿਰ ਮਾਇਆ ਖੋਟੀ ਦਿਖਦੀ ਹੈ।
ਗੁਰ ਪ੍ਰਸਾਦ ਮੈਂ ਖੋਟੀ ਡਿਠੀ, ਅਗਰਕ ਉਸ ਕੇ ਵੱਡੇ ਠਗਾਓ। ਕਹਿੰਦੇ ਬਹੁਤ ਵੱਡੀ ਠੱਗੀ ਹੁੰਦੀ ਹੈ। ਛੋਡੇ ਨਾਹੀ, ਛੋਡੇ ਨਾਹੀ ਬਾਪ ਨਾ ਮਾਉ। ਕਹਿੰਦਾ ਇਹ ਤਾਂ ਮਾਂ ਬਾਪ ਨੂੰ ਵੀ ਨਹੀਂ ਛੱਡਦੀ, ਛੱਡਦੀ ਨਹੀਂ। ਇਹ ਮਾਂ ਬਾਪ ਦੇ ਵਿੱਚ ਵੀ ਲੜਾਈ ਕਰਾ ਦਿੰਦੀ ਹੈ, ਇਹ ਭਾਈ ਨਾਲ ਭਾਈ ਦੀ ਲੜਾਈ ਕਰਾ ਦਿੰਦੀ ਹੈ, ਇਹ ਪਤੀ ਤੇ ਪਤਨੀ ਦੀ ਲੜਾਈ ਕਰਾ ਦਿੰਦੀ ਹੈ। ਛੋਡੇ ਨਾਹੀ ਬਾਪ ਨਾ ਮਾਉ। ਮੇਲੀ ਆਪਣੇ ਉਨ ਲਏ ਬਾਧੈ। ਕਹਿੰਦੇ ਜਿਹੜੇ ਇਹਦੇ ਮੇਲੀ ਆ, ਮਾਇਆ ਦੇ ਮੇਲੀ, ਜਿਹੜੇ ਮਾਇਆ ਨੂੰ ਮਿਲਦੀ ਆ, ਮੇਲੀ ਆਪਣੇ ਉਨ ਲੈ ਬਾਧੈ, ਕਹਿੰਦੇ ਉਹਨਾਂ ਨੂੰ ਇਹ ਬੰਨ੍ਹ ਲੈਂਦੀ ਆ ਫਿਰ ਆਪਣੇ ਨਾਲ। ਜਿਹੜੇ ਇਹਦੇ ਮੇਲੀ ਆ ਨਾ, ਫਿਰ ਉਹਨਾਂ ਨੂੰ ਇਹ ਜਾਣ ਨਹੀਂ ਦਿੰਦੀ, ਉਹਨਾਂ ਨੂੰ ਫਿਰ ਲਪਟ ਜਾਂਦੀ ਹੈ। ਜਿਹੜੇ ਆਪਣੇ ਮੇਲੀ ਹੁੰਦੇ ਉਹ ਤਾਂ ਖਾ ਪੀ ਕੇ ਚਲੇ ਜਾਂਦੇ ਆ, ਜਿਹੜੇ ਮਾਇਆ ਦੇ ਮੇਲੀ ਆ ਉਹਨਾਂ ਨੂੰ ਇਹ ਬੰਨ੍ਹ ਲੈਂਦੀ ਆ ਫਿਰ ਉਹਨਾਂ ਨੂੰ ਫਿਰ ਬੰਨ੍ਹ ਕੇ ਇਹ ਜਮਾਂ ਨੂੰ ਸੰਭਾਲ ਦਿੰਦੀ ਆ। ਮੇਲੀ ਆਪਣੇ ਉਹਨਾਂ ਲੈ ਬਾਧੈ। ਗੁਰ ਕਿਰਪਾ ਤੇ, ਕਹਿੰਦੇ ਜਦੋਂ ਗੁਰ ਨੇ ਕਿਰਪਾ ਕੀਤੀ ਹੈ, ਸ਼ਬਦ ਨੇ ਕਿਰਪਾ ਕੀਤੀ ਹੈ, ਮੈਂ ਸਗਲੇ ਸਾਧੈ, ਫਿਰ ਸਾਰੇ ਸਾਧੇ ਗਏ, ਫਿਰ ਸਾਰੇ ਸਾਧ ਤੇ ਸਾਰੇ ਠੀਕ ਕਰ ਦਿੱਤੇ, ਫੇਰ ਨਹੀਂ ਮੇਲੀ ਬਣਦੇ ਮਾਇਆ ਦੇ। ਜਦੋਂ ਸ਼ਬਦ ਦੀ ਕਿਰਪਾ ਹੁੰਦੀ ਹੈ, ਸ਼ਬਦ ਦਾ ਪ੍ਰਸ਼ਾਦ ਮਿਲਦਾ ਹੈ। ਗੁਰ ਕਿਰਪਾ ਤੇ ਮੈਂ ਸਗਲੇ ਬਾਧੈ, ਅਬ ਮੋਰੋ ਮਨ ਭਇਆ ਆਨੰਦ। ਕਹਿੰਦੇ ਹੁਣ ਮੇਰੇ ਮਨ ਦੇ ਵਿੱਚ ਫਿਰ ਆਨੰਦ ਦੀ ਪ੍ਰਾਪਤੀ ਹੋ ਗਈ। ਆਨੰਦ ਕਦੋਂ ਮਿਲਦਾ? ਜਦੋਂ ਇਹ ਸਾਧੇ ਜਾਂਦੇ ਹਨ, ਜਦੋਂ ਸ਼ੁੱਧ ਹੋ ਜਾਂਦਾ ਹੈ, ਮਨ ਵਿੱਚੋਂ ਮੈਲ ਖਤਮ ਹੋ ਜਾਂਦੀ ਹੈ, ਸ਼ੁੱਧ ਹੋ ਜਾਂਦਾ, ਫਿਰ ਆਨੰਦ ਦੀ ਪ੍ਰਾਪਤੀ ਹੋ ਜਾਂਦੀ। ਅਬ ਮੋਰੋ ਮਨ ਪਿਆ ਆਨੰਦ, ਪਉ ਚੁੱਕਾ, ਜਿਹੜਾ ਡਰ ਫਿਰ ਖਤਮ ਹੋ ਗਿਆ। ਪਉ ਚੁੱਕਾ ਟੂਟੇ ਸਭ ਫੰਦਾ। ਕਹਿੰਦੇ ਫਿਰ ਫੰਦਾ ਜਿਹੜਾ ਜਮਾਂ ਦਾ ਸੀ ਉਹ ਟੁੱਟ ਗਿਆ, ਜਮਾਂ ਦਾ ਫੰਦਾ ਹੀ ਟੁੱਟ ਗਿਆ, ਡਰ ਖਤਮ ਹੋ ਗਿਆ। ਭਉ ਚੂਕਾ ਟੂਟੇ ਸਭ ਫੰਦਾ, ਕਹੁ ਨਾਨਕ ਜਾਂ ਸਤਿਗੁਰੂ ਪਾਇਆ। ਕਹਿੰਦੇ ਜਦੋਂ ਸਤਿਗੁਰੂ ਨੂੰ ਪਾਇਆ ਫਿਰ ਡਰ ਖਤਮ ਹੋ ਗਿਆ, ਜਮਾਂ ਦਾ ਫੰਦਾ ਟੁੱਟ ਗਿਆ। ਘਰ ਸਗਲਾ ਮੈਂ ਸੁਖੀ ਬਸਾਇਆ। ਕਹਿੰਦੇ ਫਿਰ ਘਰ ਸੀ ਜਿਹੜਾ ਸੁਖੀ ਬਸਣ ਲੱਗ ਗਿਆ। ਕਦੋਂ? ਜਦੋਂ ਗੁਰ ਪ੍ਰਸਾਦ ਮਿਲਿਆ, ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ, ਫਿਰ ਇਹ ਘਰ ਸੁਖੀ ਵਸਦਾ, ਜਮਾਂ ਦਾ ਫੰਦਾ ਕੱਟਿਆ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਆਠ ਪਹਿਰ ਨਿਕਟ ਕਰ ਜਾਣੈ। ਕਹਿੰਦੇ ਅੱਠੇ ਪਹਿਰ ਤੂੰ ਰੱਬ ਨੂੰ ਨੇੜੇ ਜਾਣ। ਪ੍ਰਭ ਆਪਣੇ ਕਾ ਮਿੱਠਾ ਮਾਨੈ, ਪ੍ਰਭ ਕਾ ਕੀਆ ਮਿੱਠਾ ਮਾਨੈ। ਕਹਿੰਦੇ ਜੋ ਰੱਬ ਕਰਦਾ ਉਹਨੂੰ ਮਿੱਠਾ ਕਰਕੇ ਮੰਨ ਲੈ, ਉਹਦੇ ਭਾਣੇ ਵਿੱਚ ਰਹਿ। ਅਸੀਂ ਤਾਂ ਬਦਲਣਾ ਚਾਹੁੰਦੇ ਹਾਂ, ਭਾਣੇ ਨੂੰ ਬਦਲਣ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਵੀ ਆਏਂ ਨਹੀਂ ਆਏਂ ਕਰਦੇ ਆ। ਗੁਰੂ ਬਚਨ ਕਰਦੇ ਆ, ਕਹਿੰਦੇ ਉਹਦਾ ਜਿਹੜਾ ਭਾਣਾ ਹੈ ਉਹਨੂੰ ਮਿੱਠਾ ਕਰਕੇ ਮੰਨ। ਗੁਰੂ ਅਰਜਨ ਦੇਵ ਵੀ ਅਰਦਾਸ ਕਰ ਸਕਦੇ ਸੀ ਵੀ ਮੈਨੂੰ ਤੱਤੀ ਤਵੀ ਤੇ ਨਾ ਬਿਠਾਲਿਆ ਜਾਵੇ। ਗੁਰੂ ਗੋਬਿੰਦ ਸਿੰਘ ਵੀ ਅਰਦਾਸ ਕਰ ਸਕਦੇ ਸੀ ਕਿ ਮੇਰੇ ਸਾਹਿਬਜ਼ਾਦੇ ਸ਼ਹੀਦ ਨਾ ਹੋਣ। ਨਹੀਂ, ਗੁਰੂ ਦੱਸਦੇ ਨੇ ਉਹਦੇ ਭਾਣੇ ਵਿੱਚ ਰਹਿਣਾ ਹੈ, ਭਾਣੇ ਵਿੱਚ ਰਹਿਣ ਵਾਸਤੇ ਹੁਕਮ ਕੀਤਾ। ਲੇਕਿਨ ਅਸੀਂ ਭਾਣੇ ਨੂੰ ਬਦਲਣਾ ਚਾਹੁੰਦੇ ਹਾਂ। ਪ੍ਰਭ ਕਾ ਕੀਆ ਮੀਠਾ ਮਾਨੈ ਏਕ ਨਾਮ। ਕਹਿੰਦੇ ਇੱਕ ਨਾਮ ਹੈ ਜਿਹੜਾ ਸੰਤਨ ਆਧਾਰ। ਕਹਿੰਦੇ ਉਹ ਸੰਤਾਂ ਤੋਂ ਲੈ ਲੈ ਜਿਹਦੇ ਨਾਲ ਆਧਾਰ ਹੁੰਦਾ ਹੈ। ਲੋੜ ਤੈਨੂੰ ਨਾਮ ਲੈਣ ਦੀ ਹੈ, ਨਾ ਕਿ ਭਾਣੇ ਨੂੰ ਬਦਲਣ ਦੀ ਹੈ। ਨਾਮ ਦੇ ਨਾਲ ਆਧਾਰ ਹੋਣਾ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪੱਗ ਛਾਰ। ਕਿ ਸਾਰਿਆਂ ਦੇ ਪੈਰਾਂ ਦੀ ਛਾਰ ਬਣ ਕੇ ਰਹੇ।
ਸੰਤ ਰਹਿਤ ਸੁਨੋ ਮੇਰੇ ਭਾਈ। ਕਹਿੰਦੇ ਸੰਤਾਂ ਦੀ ਰਹਿਣੀ ਹੈ ਜਿਹੜੀ, ਇਹ ਰਹਿਣੀ ਹੈ। ਕਹਿੰਦਾ ਮੇਰੇ ਭਾਈ ਸੁਣ ਲਓ, ਸੰਤਾਂ ਤੋਂ ਨਾਮ ਲੈ ਲਓ। ਉਹਾਂ ਕੀ ਮਹਿਮਾ ਕਥਨ ਨਾ ਜਾਈ। ਕਹਿੰਦੇ ਉਹਨਾਂ ਦੀ ਜਿਹੜੀ ਮਹਿਮਾ ਹੈ ਨਾ ਸੰਤਾਂ ਦੀ, ਕਹੀ ਨਹੀਂ ਜਾ ਸਕਦੀ ਕਿ ਸੰਤ ਕੀ ਕਰ ਸਕਦੇ। ਉਹਨਾਂ ਕੀ ਮਹਿਮਾ ਕਥਨ ਨਾ ਜਾਈ ਰਹੋ। ਵਰਤਣ ਜਾ ਕੇ ਕੇਵਲ ਨਾਮ। ਦੱਸਿਆ ਕਿ ਸੰਤਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਹੁਣ ਅੱਗੇ ਦੱਸਦੇ ਹਨ ਗੁਰੂ, ਵਰਤਣ ਜਾ ਕੇ ਕੇਵਲ ਨਾਮ। ਕਹਿੰਦੇ ਸੰਤ ਕੇਵਲ ਨਾਮ ਦੇ ਨਾਲ ਵਰਤਦੇ ਹਨ। ਅਸੀਂ ਲੋਕਾਂ ਨਾਲ ਵਰਤਦੇ ਹਾਂ, ਸੰਤ ਨਾਮ ਨਾਲ ਵਰਤਦੇ ਹਨ। ਸੰਤ ਬਾਣੀ ਨਾਲ ਵਰਤਦੇ ਹਨ, ਸੰਤ ਸ਼ਬਦ ਨਾਲ ਵਰਤਦੇ ਹਨ, ਸੰਤ ਰੱਬ ਦੇ ਨਾਲ ਵਰਤਦੇ ਹਨ। ਸਾਡਾ ਵਰਤਾਰਾ ਲੋਕਾਂ ਦੇ ਨਾਲ ਹੈ, ਸੰਤਾਂ ਦਾ ਵਰਤਾਰਾ ਰੱਬ ਦੇ ਨਾਲ ਹੈ। ਸੰਤ ਰੱਬ ਦੇ ਨਾਲ ਵਰਤਦੇ ਹਨ। ਵਰਤਣ ਜਾ ਕੇ ਕੇਵਲ ਨਾਮ, ਕੇਵਲ ਵੀ ਲਿਖਤ ਹੈ, ਜਦੋਂ ਹੋਰ ਸਾਰੀਆਂ ਚੀਜ਼ਾਂ ਛੱਡ ਦੇਣ, ਕੇਵਲ ਇੱਕੋ ਨਾਮ ਦੇ ਨਾਲ ਵਰਤਦੇ ਹਨ ਸੰਤ। ਸੰਤਾਂ ਦਾ ਵਰਤਾਰਾ ਰੱਬ ਦੇ ਨਾਲ ਹੈ, ਨਾਮ ਦੇ ਨਾਲ ਵਰਤਣ ਹਨ। ਨਾਮ ਉਹਨਾਂ ਦੇ ਕੋਲ ਹੈ। ਸੰਤ ਫਿਰ ਨਾਮ ਦੀ ਬਖਸ਼ ਕਰਦੇ ਹਨ। ਸੰਤਨ ਮਉ ਕੋ ਪੂੰਜੀ ਸੌਪੀ ਤੋ ਉਤਰੇ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੋਗੇ ਜੋ ਫਾਟਿਓ ਸਗਲੋ ਲੇਖਾ। ਕਹਿੰਦੇ ਕੀ ਕਰ ਸਕਦਾ ਧਰਮਰਾਜ, ਸਗਲਾ ਲੇਖਾ ਹੀ ਫਟ ਗਿਆ। ਕਦੋਂ? ਸੰਤਨ ਮੌ ਕੋ ਪੂੰਜੀ ਸੌਂਪੀ। ਜਦੋਂ ਸੰਤਾਂ ਨੇ ਮੈਨੂੰ ਇਹ ਪੂੰਜੀ ਸੌਂਪੀ ਹੈ ਨਾਮ ਵਾਲੀ, ਤਾਂ ਮਨ ਕਾ ਧੋਖਾ ਉਤਰ ਗਿਆ। ਸੰਤ ਦਿੰਦੇ ਹਨ, ਕਿਉਂ ਸੰਤ ਇਹਦੇ ਨਾਲ ਵਰਤਦੇ ਹਨ। ਲੇਕਿਨ ਮਨੁੱਖ ਭੁਲੇਖੇ ਦੇ ਵਿੱਚ ਹੈ ਕਿ ਮੈਂ ਆਪਣੇ ਆਪ ਤੇ ਲੈ ਲਾਂਗਾ, ਮੈਂ ਆਪਣੇ ਆਪ ਹੀ ਪਾਠ ਕਰ ਲਾਂਗਾ, ਫਿਰ ਬਾਣੀ 'ਚ ਲਿਖਤ ਨਾ ਆਉਂਦੀ। ਪ੍ਰਤੱਖ ਲਿਖਿਆ ਕਿ ਸੰਤ ਭਾਈ ਇਹ ਸੌਂਪਦੇ ਹਨ। ਇਹ ਪੂੰਜੀ ਹੈ ਜਿਹੜੀ ਨਾਮ ਵਾਲੀ ਪੂੰਜੀ। ਫਿਰ ਧੋਖਾ ਨਹੀਂ ਹੁੰਦਾ, ਫਿਰ ਮਨ ਤੋਂ ਧੋਖਾ ਉਤਰ ਜਾਂਦਾ, ਫਿਰ ਧਰਮਰਾਜ ਕੋਈ ਹਿਸਾਬ ਨਹੀਂ ਲੈ ਸਕਦੇ। ਬਰਤਨ ਜਾ ਕੇ ਕੇਵਲ ਨਾਮ ਆਨੰਦ ਰੂਪ, ਕਹਿੰਦੇ ਆਨੰਦ ਦੀ ਪ੍ਰਾਪਤੀ। ਕੀਰਤਨ ਵਿਸ਼ਰਾਮ, ਕਹਿੰਦੇ ਜਦੋਂ ਉਹਦੀ ਕਿਰਤ ਕੀਤੀ ਫਿਰ ਵਿਸ਼ਰਾਮ। ਵਿਸ਼ਰਾਮ ਉਹ ਅਵਸਥਾ ਹੈ, ਨਾ ਅੱਗੇ ਜਾਣਾ ਨਾ ਪਿੱਛੇ ਜਾਣਾ, ਨਾ ਜੰਮਣਾ ਨਾ ਮਰਨਾ, ਮੁਕਤੀ ਹੋ ਗਈ ਹੈ। ਮਿੱਤਰ ਸ਼ਤਰ ਜਾ ਕੇ ਏਕ ਸਮਾਨੈ, ਕਹਿੰਦੇ ਜਿਹਨੂੰ ਮਿੱਤਰ ਤੇ ਸ਼ੱਤਰ ਦੁਸ਼ਮਣ ਇੱਕ ਬਰਾਬਰ ਹੋ ਜਾਂਦੇ, ਕੋਈ ਮੇਰ ਤੇਰ ਨਹੀਂ ਰਹਿੰਦੀ। ਮਿੱਤਰ ਸੱਤਰ ਜਾ ਕੇ ਏਕ ਸਮਾਨੇ, ਪ੍ਰਭ ਆਪਣੇ ਬਿਨ ਅਵਰ ਨਾ ਜਾਣੇ। ਕਹਿੰਦੇ ਰੱਬ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦਾ ਨਹੀਂ, ਹੋਰ ਕਿਸੇ ਨੂੰ ਮੰਨਦਾ ਨਹੀਂ, ਜਾਣਦਾ ਹੀ ਨਹੀਂ। ਜੇ ਕਿਸੇ ਨੂੰ ਜਾਣਾਂਗੇ ਤਾਂ ਕਿਸੇ ਕੋਲ ਜਾਵਾਂਗੇ। ਪ੍ਰਭ ਆਪਣੇ ਬਿਨ ਅਵਰ ਨਾ ਜਾਣੇ, ਅਵਰ ਨਾ ਦੂਜੇ ਨੂੰ ਕਹਿੰਦੇ, ਹੋਰ ਕਿਸੇ ਨੂੰ ਜਾਣਦਾ ਹੀ ਨਹੀਂ। ਆਪਣੇ ਰੱਬ ਤੋਂ ਬਿਨਾਂ, ਆਪਣੇ ਗੁਰੂ ਤੋਂ ਬਿਨਾਂ, ਆਪਣੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਜਾਣਦਾ ਹੀ ਨਹੀਂ, ਕਿਸੇ ਕੋਲ ਜਾਂਦਾ ਹੀ ਨਹੀਂ। ਜੈਸੇ ਹੈ ਕੋਈ ਮੰਜ਼ਿਲ ਇਹ? ਇਹ ਤਾਂ ਕਰੋੜਾਂ ਕੋਲ ਆ ਕਿਸੇ ਕੋਲ। ਅਸੀਂ ਬਾਹਰ ਕਿੱਥੇ ਜਾਣਾ? ਅਸੀਂ ਬਾਹਰ ਕਿੱਥੇ ਜਾਣਾ? ਅਸੀਂ ਤਾਂ ਘਰ ਵਿੱਚੇ ਪੈਦਾ ਕਰ ਲੈਂਦੇ ਹਾਂ। ਅਸੀਂ ਤਾਂ ਘਰ ਵਿੱਚ ਕੋਈ ਚੀਜ਼ ਲੱਭ ਕੇ ਉਹਨੂੰ ਮੱਥਾ ਟੇਕਣ ਬਹਿ ਜਾਂਦੇ ਹਾਂ। ਹੁੰਦਾ ਨਾ ਘਰ ਘਰ ਵਿੱਚ, ਘਰ ਵਿੱਚ ਦੀਵਾ ਬਣਾ ਲਿਆ, ਬਾਲ ਲਿਆ, ਮੱਥਾ ਟੇਕ ਲਿਆ, ਦਹੀਂ ਚੌਲ ਬਣਾ ਕੇ ਰੱਖ ਲਏ, ਮੱਥਾ ਟੇਕ ਲਿਆ। ਕਿਹੜੀ ਕਿਸਮ ਦੇ ਸਿੱਖ ਬਣ ਗਏ? ਗੁਰੂ ਗ੍ਰੰਥ ਸਾਹਿਬ ਪੜ੍ਹਿਆ ਨਹੀਂ ਨਾ ਕਦੇ, ਨਾ ਵਿਚਾਰ ਕੀਤੀ ਹੈ, ਤਾਂ ਹੀ ਭਟਕਦੇ ਫਿਰਦੇ ਆ। ਦੁਨੀਆ ਭਟਕ ਰਹੀ ਹੈ।
ਜਿੱਥੇ ਪਾਪ ਜ਼ਿਆਦਾ ਵੱਧ ਜਾਂਦਾ ਨਾ, ਫਿਰ ਕੀ ਹੁੰਦਾ? ਕਹਿੰਦੇ ਭੁਚਾਲ ਆ ਗਿਆ। ਭੁਚਾਲ ਆ ਕੇ ਫਿਰ ਤਹਿਸ ਨਹਿਸ, ਘਰ ਵੀ ਤਹਿਸ ਨਹਿਸ, ਜਿਹੜੇ ਵਿੱਚ ਮਨੁੱਖ ਰਹਿੰਦੇ ਆ ਉਹ ਵੀ ਖਤਮ। ਇਹ ਸਾਡੇ ਪਾਪਾਂ ਦਾ ਫਲ ਹੈ। ਜਦੋਂ ਪਾਪ ਵੱਧ ਜਾਂਦੇ ਆ ਨਾ, ਲੇਕਿਨ ਜਿਹੜੀ ਸਭ ਤੋਂ ਵੱਡਾ ਪਾਪ ਹੈ ਉਸ ਨੂੰ ਤਾਂ ਮੰਨਿਆ ਹੀ ਨਹੀਂ ਪਾਪ। ਅਸੀਂ ਸੁਣਦੇ ਆ ਨਾ, ਸਭ ਤੋਂ ਵੱਡਾ ਪਾਪ ਕਿਹੜਾ ਸੰਸਾਰ ਦੇ ਵਿੱਚ? ਪਰਾਈ ਔਰਤ ਤੇ ਪਰਾਏ ਮਰਦ ਦਾ ਸੰਬੰਧ ਬਣਾਉਣਾ, ਇਹ ਸਭ ਤੋਂ ਵੱਡਾ ਪਾਪ ਹੈ ਦੁਨੀਆ ਦੇ ਵਿੱਚ। ਹੁਣ ਦੇਖਿਆ ਭੁਚਾਲ ਕਿੱਥੇ ਆਏ ਆ? ਉਹ ਦੇਸ਼ਾਂ 'ਚ ਜਿਹੜੇ ਅੱਡੇ ਬਣੇ ਪਏ ਆ ਸੰਬੰਧਾਂ ਦੇ, ਪਰਾਏ ਮਰਦ ਔਰਤ, ਉੱਥੇ ਹੀ ਭੁਚਾਲ ਆਇਆ ਹੈ। ਹੋਰ ਵੀ ਦੁਨੀਆ ਬਸਦੀ ਹੈ, ਸਾਰੀ ਦੁਨੀਆ ਤੇ ਵੱਧ ਪਾਪ ਉੱਥੇ ਹੀ ਹੋ ਰਹੇ ਆ। ਰੱਬ ਫਿਰ ਧਰਤੀ ਨੂੰ ਹਿਲਾ ਦਿੰਦਾ। ਰੱਬ ਫਿਰ ਫਿਰ ਧਰਤੀ ਰੱਬ ਕੋਲ ਪੁਕਾਰ ਕਰਦੀ ਹੈ ਵੀ ਇੰਨਾ ਪਾਪ ਮੇਰੇ ਤੋਂ ਨਹੀਂ ਚੱਕ ਹੁੰਦਾ ਹੁਣ, ਬਈ ਇਹ ਭਾਰ ਇੰਨਾ ਮੈਂ ਚੱਕ ਨਹੀਂ ਸਕਦੀ। ਫਿਰ ਰੱਬ ਉਹ ਸੁਣਦਾ ਪੁਕਾਰ, ਫਿਰ ਹਿਲਾ ਦਿੰਦਾ, ਸਾਰੀਆਂ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ। ਹੁੰਦੀ ਹੈ ਕਿਸੇ ਦਰਬਾਰ 'ਚ ਗੱਲ ਬਾਈ ਭਾਈ ਇਹ ਸਭ ਤੋਂ ਵੱਡਾ ਪਾਪ ਹੈ। ਜਿਹੜਾ ਗੱਲ ਕਰਦਾ ਹੈ ਉਹ ਫਿਰ ਲੋਕਾਂ ਦਾ ਵੈਰੀ ਬਣ ਜਾਂਦਾ ਹੈ। ਪ੍ਰਭ ਆਪਣੇ ਬਿਨ ਅਵਰ ਨਾ ਜਾਣੇ। ਗੱਲ ਹੋ ਰਹੀ ਸੀ ਕਿ ਆਪਣੇ ਰੱਬ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦਾ ਨਹੀਂ। ਕੋਟ ਕੋਟ ਅਘ ਕਾਟਣ ਹਾਰਾ, ਕਹਿੰਦੇ ਕਰੋੜਾਂ ਹੀ ਪਾਪਾਂ ਨੂੰ ਕੱਟਣੇ ਵਾਲਾ, ਕਰੋੜਾਂ ਪਾਪ। ਪ੍ਰਭੂ ਦਾ ਨਾਮ ਹੈ ਜਿਹੜਾ, ਬਾਣੀ ਹੈ ਜਿਹੜਾ, ਸ਼ਬਦ ਹੈ, ਕਰੋੜਾਂ ਹੀ ਪਾਪਾਂ ਨੂੰ ਕੱਟ ਦਿੰਦਾ ਹੈ। ਕੋਟ ਕੋਟ ਅਘ ਕਾਟਣ ਹਾਰਾ, ਦੁੱਖ ਦੂਰ ਕਰਨ, ਕਹਿੰਦੇ ਦੁੱਖਾਂ ਨੂੰ ਦੂਰ ਕਰਨੇ ਵਾਲਾ, ਦੁੱਖ ਦੂਰ ਕਰਨ ਜੀਆਂ ਕੈ ਦਾਤਾਰਾ, ਕਹਿੰਦੇ ਜੀਆਂ ਨੂੰ ਦਾਤਾਂ ਦੇਣੇ ਵਾਲਾ, ਸਾਰੇ ਦੁੱਖਾਂ ਨੂੰ ਦੂਰ ਕਰਨੇ ਵਾਲਾ। ਉਹ ਕਿਹੜੀ ਚੀਜ਼ ਹੈ? ਇਹ ਨਾਮ ਹੈ, ਇਹ ਬਾਣੀ ਹੈ, ਇਹ ਸ਼ਬਦ ਹੈ। ਦੁੱਖ ਦੂਰ ਕਰਨ ਜੀਆਂ ਕੈ ਦਾਤਾਰਾ, ਸੂਰ ਵੀਰ ਬਚਨ ਕੇ ਬਲੀ। ਕਹਿੰਦੇ ਬਹੁਤ ਸੂਰਬੀਰ ਆਪਣੇ ਬਚਨਾਂ ਦਾ ਬਲੀ ਹੈ। ਕਿਹੜੀ ਚੀਜ਼ ਦੀ ਗੱਲ ਕਰ ਰਹੇ ਹਨ? ਇਸ ਸ਼ਬਦ ਦੀ, ਇਸ ਬਾਣੀ ਦੀ, ਇਸ ਗੁਰੂ ਗ੍ਰੰਥ ਸਾਹਿਬ ਦੀ।
ਸੂਰ ਬੀਰ ਬਚਨ ਕੇ ਬਲੀ। ਕੌਲਾ ਬਪਰੀ, ਕੌਲਾ ਇਹ ਮਾਇਆ ਨੂੰ ਕਹਿੰਦੇ ਆ। ਕਹਿੰਦੇ ਬਪਰੀ ਸੰਤੈ ਛਲੀ, ਕਹਿੰਦੇ ਸੰਤੇ ਨੂੰ ਛਲ ਲੈਂਦੇ ਆ, ਲੋਕਾਂ ਨੂੰ ਛਲਦੀ ਆ, ਸੰਤੇ ਨੂੰ ਛਲ ਲੈਂਦੇ ਆ। ਸੰਤੀ ਦੇ ਕਾਬੂ ਨਹੀਂ ਆਉਂਦੇ, ਇਹ ਸੰਤ ਨੂੰ ਕਾਬੂ ਕਰ ਲੈਂਦੇ ਆ। ਤਾਂ ਕਾ ਸੰਗ ਬਾਛੇ ਸੁਰਦੇਵ, ਕਹਿੰਦੇ ਜਿੰਨੇ ਦੇਵੀ ਦੇਵਤੇ ਆ ਉਹਦਾ ਸੰਗ ਚਾਹੁੰਦੇ ਆ। ਅਮੋਘ ਦਰਸ ਸਫਲ ਜਾ ਕੀ ਸੇਵ, ਕਹਿੰਦੇ ਉਹਦੀ ਸੇਵਾ ਜਿਹੜੀ ਸਫਲ ਹੈ, ਕਿਹਦੀ? ਨਾਮ ਦੀ, ਬਾਣੀ ਦੀ, ਸ਼ਬਦ ਦੀ, ਗੁਰੂ ਗ੍ਰੰਥ ਸਾਹਿਬ ਦੀ ਸੇਵਾ। ਕਰ ਜੋੜ ਨਾਨਕ ਕਰੇ ਅਰਦਾਸ। ਕਰ ਜੋੜ ਨਾਨਕ ਕਿਹੜੀ ਅਰਦਾਸ ਕਰਦੇ ਹਨ, ਕਿਹੜੀ ਬੇਨਤੀ ਕਰਦੇ ਹਨ? ਕਰ ਜੋੜ ਨਾਨਕ ਕਰੇ ਅਰਦਾਸ, ਮੋਹ ਸੰਤੈ ਟਹਿਲ। ਕਹਿੰਦੇ ਮੈਨੂੰ ਸੰਤਾਂ ਦੀ ਟਹਿਲ ਦੇ ਦਿਓ। ਸੰਤਾਂ ਦੀ ਸੇਵਾ ਮੰਗਦੇ ਆ ਗੁਰੂ ਨਾਨਕ ਦੇਵ ਜੀ। ਮੋਹ ਸੰਤਨ ਟਹਿਲ ਦੀਜੇ ਗੁਣਤਾਸ। ਗੁਣਤਾਸ ਰੱਬ ਨੂੰ ਕਹਿੰਦੇ, ਕਹਿੰਦੇ ਰੱਬ ਗੁਣਾਂ ਦੇ ਮਾਲਕਾ ਮੈਨੂੰ ਸੰਤਾਂ ਦੀ ਸੇਵਾ ਦੇ ਦੇ, ਮੈਨੂੰ ਸਾਧੂਆਂ ਦੀ ਸੇਵਾ ਦੇ ਦੇ। ਕਿਹੜੀ ਅਰਦਾਸ ਕੀਤੀ ਹੈ? ਕਰ ਜੋੜ ਨਾਨਕ ਕਰੇ ਅਰਦਾਸ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਸੰਸਾਰ ਨੂੰ, ਤੁਸੀਂ ਰੱਬ ਨੂੰ ਇਹ ਅਰਦਾਸ ਕਰਨੀ ਹੈ ਕਿ ਮੈਨੂੰ ਸੰਤਾਂ ਦੀ ਸੇਵਾ ਮਿਲ ਜਾਵੇ, ਮੈਂ ਸੰਤਾਂ ਦੀ ਟਹਿਲ ਕਰਾਂ, ਮੈਂ ਸਾਧੂਆਂ ਦੀ ਸੇਵਾ ਕਰਾਂ। ਪ੍ਰਤੱਖ ਪੇ ਕਰਕੇ ਦਿਖਾਇਆ ਨਾ, ਚੂੜ ਖਾਣੇ ਦੇ ਵਿੱਚ ਜਾ ਕੇ ਸਾਧੂਆਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਭੋਜਨ ਛਕਾਇਆ। ਕਰ ਜੋੜ ਨਾਨਕ ਕਰੇ ਅਰਦਾਸ, ਮੋਹ ਸੰਤਨ ਟਹਿਲ ਦੀਜੈ। ਸੰਤਾਂ ਦੀ ਟਹਿਲ ਨਾ ਸੇਵਾ ਨੂੰ ਕਹਿੰਦੇ ਆ। ਕਹਿੰਦੇ ਮੈਨੂੰ ਸੰਤਾਂ ਦੀ ਸੇਵਾ ਦੇ ਦਿਓ। ਸੋ ਆਓ ਆਪਾਂ ਵੀ ਇਹ ਅਰਦਾਸ ਕਰੀਏ ਕਿ ਸਾਨੂੰ ਵੀ ਰੱਬ ਸਾਧੂਆਂ ਦੀ, ਸੰਤਾਂ ਦੀ ਸੇਵਾ ਚ ਲਾ ਦੇਵੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।